ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਲੋਕਿਆਂ ਦੀ ਸਰਕਾਰ ਮੁਰਦਾਬਾਦ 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 ਯਾਰਿਆਂ ਦੀ ਸਰਕਾਰ ਮੁਰਦਾਬਾਦ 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 ਗਰੀਬਾਂ ਦਾ ਹੱਕ ਮਾਰਨ ਵਾਲੀ ਸਰਕਾਰ ਮੁਰਦਾਬਾਦ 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 ਦੋੜਵੰਦਾਂ ਦਾ ਹੱਕ ਮਾਰਨ ਵਾਲੀ ਸਰਕਾਰ ਮੁਰਦਾਬਾਦ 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 ਮਰ ਗਿਆ ਮੰਮੀ ਰੰਟੀ ਕਰ ਗਿਆ ਕਮਾਨ ਕਮਾਨ ਮਰ ਗਿਆ ਹਮੀ ਰੰਟੀ ਜਿਹੜਾ ਉੱਪਰ ਗਿਆ ਨਾ ਮੈਂ ਉਹ ਜਿਹੜਾ ਰਲ ਰੋਲ ਜੀ ਸਰ ਅੱਜ ਬਹੁਤ ਜੀ ਬੇਸੀ ਅੱਜ ਕਿਹੜਾ ਮਾਈਕ ਵਿੱਚ ਆ ਰਿਹਾ ਚੱਲੀ ਸਰ ਬਈ ਸਟਾਰਟ ਸਰ ਜਿਹੜੇ ਅੱਗੇ ਇਹ ਪਤਲਾ ਰੁਕਿਆ ਗਿਆ ਸਰ ਕੀ ਕਹਿਣਾ ਹੈ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਧੱਕੇਸ਼ਾਹੀ ਭਾਰਤੀ ਜਨਤਾ ਪਾਰਟੀ ਗਰੀਬਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਜਿਹੜੇ ਉਹਨਾਂ ਦੇ ਹੱਕ ਆ ਕਿਸਾਨਾਂ ਦੇ ਨਾਲ ਲਾਭਪਾਤਰੀ ਸਕੀਮਾਂ ਜਿਹੜਾ ਸੈਂਟਰ ਦੀ ਸਰਕਾਰ ਨਰਿੰਦਰ મોદી ਦੀ ਸਰਕਾਰ ਸਾਰੇ ਦੇ ਰਹੀ ਆ ਉਹਦੇ ਲਈ ਲੋਕਾਂ ਦੇ ਕਿਸੇ ਦਾ ਰਾਸ਼ਨ ਕਾਰਡ ਨਹੀਂ ਬਣਦਾ ਸੀ ਕਿਸੇ ਨੂੰ ਉਹਦੇ ਵਿੱਚ 5 ਲੱਖ ਦਾ ਬੀਮਾ ਰਿਸਿਪਲ ਦਾ ਔਰ ਕਿਸੇ ਦਾ ਕੱਚੇ ਘਰਾਂ ਤੇ ਮਕਾਨ ਦੇ ਜੋ ਸਕੀਮਾਂ ਨੇ ਸੈਂਟਰ ਦੀਆਂ ਉਹਦੇ ਲਈ ਅਸੀਂ ਲਾਭਪਾਤਰੀ ਲਈ ਪਿੰਡ-ਪਿੰਡ ਜਾ ਕੇ ਇਹ ਕੈਂਪ ਲਾ ਰਹੇ ਸੀ ਸੋ ਕੈਂਪ ਲਾਉਣ ਨਾਲ ਇਹਨਾਂ ਨੂੰ ਤਕਲੀਫ ਆ ਇਹ ਆਪ ਤਾਂ ਕੁਝ ਕਰਦੇ ਨਹੀਂ ਜਿਹੜਾ ਸਕੀਮਾਂ ਪਹਿਲਾਂ ਤੋਂ ਸਾਰੀਆਂ ਹੈਲਥ ਸੈਂਟਰਸ ਕੀ ਸੈਂਟਰਸ ਸਪਾਂਸਰਸ ਕੀਮਾਂ ਨੇ ਸੈਂਟਰ ਦੀਆਂ ਨੇ ਫਿਰ ਹੁਣ ਇਹਨਾਂ ਨੂੰ ਹੋਰ ਬਾਹਰ ਨਾਲ ਲੱਭ ਗਿਆ ਕਹਿੰਦੇ ਜੀ ਤੁਸੀਂ ਡਾਟਾ ਚੋਰੀ ਕਰ ਰਹੇ ਹੋ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਜਦੋਂ ਸਾਡੀਆਂ ਬੀਬੀਆਂ ਭੈਣਾਂ ਦਾ 50 ਲੱਖ ਐਪਲੀਕੇਸ਼ਨਾਂ ਕਿਤ ਲਈਆਂ ਸੀ ਵੀ 1000 ਰੁਪਏ ਦਿਆ ਕਰਾਂਗੇ ਉਦੋਂ ਡਾਟਾ ਚੋਰੀ ਨਹੀਂ ਹੋਇਆ ਹੁਣ ਡਾਟਾ ਚੋਰੀ ਹੋਣ ਲੱਗ ਗਿਆ ਕਿ ਜਦੋਂ ਆਪਾਂ ਬੈਂਕ ਜਾਂਦੇ ਆ account ਖੁਲਾਉਂਦੇ ਆ ਉੱਥੇ ਵੀ ਆਪਣਾ ਜਿਹੜਾ ਆਧਾਰ ਕਾਰਡ ਦਿੰਨੇ ਆ ਸਾਰੀ ਡਿਟੇਲ ਦਿੰਨੇ ਆ ਪਾਸਪੋਰਟ ਬਣਾਉਂਦੇ ਆ ਉਹਦੇ ਨਾਲ ਤਾਂ ਕੋਈ ਚੋਰੀ ਹੁੰਦਾ ਨਹੀਂ ਜੇ ਕਿਸੇ ਗਰੀਬ ਦਾ ਘਰ ਬਣਦਾ ਜੇ ਕਿਸੇ ਮਜ਼ਦੂਰ ਦਾ ਘਰ ਬਣਦਾ ਜੇ ਕਿਸੇ ਬਜ਼ੁਰਗ ਦੀ ਪੈਨਸ਼ਨ ਲੱਗਦੀ ਆ ਜੇ ਕਿਸਾਨਾਂ ਦੀ ਜਿਹੜੀ ਸਕੀਮ ਆ ਕਿਸਾਨ ਨਿਧੀ ਸਕੀਮ ਆ 6000 ਰੁਪਏ ਕਿਸਾਨਾਂ ਨੂੰ ਦੇਣਾ ਉਹਦੇ ਪੇਪਰ ਬਣਦੇ ਆ ਉਹਦੀ ਇਹਨਾਂ ਨੂੰ ਬੜੀ ਤਕਲੀਫ ਹੁੰਦੀ ਆ ਆਮ ਆਦਮੀ ਪਾਰਟੀ ਨੂੰ ਸੋ ਇਹ ਆਮ ਆਦਮੀ ਪਾਰਟੀ ਨੇ ਸਾਢੇ 3 ਸਾਲ ਚ ਕੁਝ ਕੀਤਾ ਨਹੀਂ ਹੁਣ ਆਮ ਆਦਮੀ ਪਾਰਟੀ ਨਹੀਂ ਐਕਚੁਅਲ ਦੇ ਵਿੱਚ ਅਸਲ ਦੇ ਵਿੱਚ ਕੀ ਹੋ ਰਿਹਾ ਕਿ ਜਿਹੜੇ ਦਿੱਲੀ ਵਾਲੇ ਉਤੋਂ ਹਾਰ ਕੇ ਲੁੱਟ ਕੇ ਹੁਣ ਪੰਜਾਬ ਨੂੰ ਲੁੱਟਣ ਆਏ ਆ। ਤੁਸ ਸਭ ਕਿਸ ਤਰੀਕੀ ਕਿਸੇ ਬਖਲਾਟ ਲੱਗਦੀ ਹੈ। ਇਹ ਬਖਲਾਟ ਇਹ ਆ ਜੀ ਕਿ ਉਹਨਾਂ ਨੂੰ ਪਤਾ ਵੀ ਅਗਲੇ ਡੇਢ ਸਾਲ ਜੋ ਰੋਕ ਇਲੈਕਸ਼ਨ ਆਉਣੀਆਂ 2027 ਦੇ ਵਿੱਚ। ਇਹ 2027 ਦੀ ਬਖਲਾਟ ਆ ਉਹਨਾਂ ਦੀ। ਉਹਨਾਂ ਨੇ ਇਹ ਪਤਾ ਵੀ ਅਸੀਂ ਆਉਣਾ ਨਹੀਂ। ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਜੁੜ ਰਹੇ ਆ। ਅੱਗੇ ਤੋਂ ਜਿਹੜੇ ਕੈਂਪ ਹੈਗੇ ਜਾਰੀ ਰਹਿਣਗੇ ਪਿੰਡਾਂ ਦੇ ਵਿੱਚ? ਬਿਲਕੁਲ ਜਾਰੀ ਰਹਿਣਗੇ ਜੀ। ਇਹ ਸਾਡੀ ਜਿਹੜੀ ਸੀਐਸਸੀ ਜਿਹੜੀ ਕਾਮਨ ਸਰਵਿਸਿਜ਼ ਸਕੀਮਾਂ ਉਹਦੇ ਅੰਡਰ ਸੈਂਟਰ ਦੀ ਸਕੀਮਾਂ ਆ ਅਥੋਰਾਈਜ਼ਡ ਦਾ ਲਾਇਸੈਂਸ ਮਿਲੇ ਵੇ ਆ ਉਹ ਅਸੀਂ ਲੈ ਕੇ ਇਹਨਾਂ ਲੋਕਾਂ ਦੇ ਸਕੀਮਾਂ ਬਣਾ ਰਹੇ ਆ ਤੁਸੀਂ ਮੈਨੂੰ ਦੱਸੋ ਜੇ ਗਰੀਬ ਨੂੰ ਕੋਈ ਲਾਹਾ ਮਿਲਦਾ ਤੇ ਇਹਨਾਂ ਨੂੰ ਕੀ ਤਕਲੀਫ ਹੋਊਗੀ ਸੋ ਇਹ ਲੋਕਾਂ ਨੂੰ ਜਾਣ ਕੇ ਇਹ ਬੰਦ ਕਰਾਉਣਾ ਚਾਹੁੰਦੇ ਆ ਤਾਂ ਕਿ ਸਕੀਮਾਂ ਨਾ ਮਿਲਣ ਪਰ ਭਾਰਤੀ ਜਨਤਾ ਪਾਰਟੀ ਗਰੀਬਾਂ ਦੇ ਨਾਲ ਮਜ਼ਦੂਰ ਦੇ ਨਾਲ ਕਿਸਾਨਾਂ ਦੇ ਨਾਲ ਪਿੰਡ-ਪਿੰਡ ਜਾ ਕੇ ਇਹ ਕੈਂਪ ਲਾਊਗੀ ਕੈਂਪਾਂ ਦੇ ਨਾਲ ਖੜੇ ਆ ਪਰ ਆਪਰ ਆਪ ਵਿਧਾਇਕਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਜਿਵੇਂ ਇਹ ਸਹੂਦਾਮਾ ਅਜਿਹੇ ਹੈਗੇ ਸੇਵਾ ਕੇਂਦਰਾਂ ਦੇ ਵਿੱਚ ਵੀ ਮੌਜੂਦ ਹੈਗੇ ਆ ਵੀ ਉਹਨਾਂ ਨੂੰ ਲੋੜ ਨਹੀਂ ਕਿਹਾ ਪਲਾਂਦੇ ਤੁਸੀਂ ਮੇਰੀ ਗੱਲ ਨਹੀਂ ਸਮਝਦੇ ਯਾਰ ਅਸੀਂ ਕੈਂਪ ਲਾਉਂਦੇ ਆ ਪੰਜ ਪੰਜ 600 ਆदमी ਹੁੰਦਾ ਜੇ ਉਹਨਾਂ 'ਚ ਕਰਦੇ ਹੁਣ ਤਾਂ ਲੋਕੀ ਕਿਉਂ ਹੋਣ ਅੱਜ ਤੱਕ ਲੋਕਾਂ ਦੇ ਪੈਨਸ਼ਨਾਂ ਨਹੀਂ ਲੱਗੀਆਂ ਉਹ ਵਿਚਾਰਾਂ ਦੇ ਗੋਡਿਆਂ ਦਾ ਇਲਾਜ ਨਹੀਂ ਹੋਇਆ ਬਜ਼ੁਰਗਾਂ ਦਾ ਜਦੋਂ ਕਾਰਡ ਮੌਕੇ ਤੇ ਦਿੰਦੇ ਆ ਉਹ অথੋਰਾਇਜ਼ ਕਾਰਡ ਆ ਇਹ ਤਾਂ ਫਾਰਮ ਭਰਵਾ ਕੇ ਜਾ ਕੇ ਸੁੱਟ ਦਿੰਦੇ ਆ ਹੁਣ ਲੋਕਾਂ ਨੂੰ ਪਤਾ ਲੱਗਿਆ ਵੀ ਮੌਕੇ ਤੇ ਸਾਨੂੰ ਕਾਰਡ ਮਿਲਿਆ ਮੌਕੇ ਤੇ ਲੋਕਾਂ ਨੂੰ ਸਹੂਲਤਾਂ ਮਿਲੀਆਂ ਜਿਹੜੀ ਭਾਜਵਾ ਦੀ ਸਰਕਾਰ ਆ ਭਾ ਬੀਜੇਪੀ ਦੀ ਸਾਡੇ ਕਾਰਜਕਰਤਾ ਨੇ ਉਹਨਾਂ ਨੇ ਘਰ ਉਹਨਾਂ ਦੇ ਜਾ ਕੇ ਉਹਨਾਂ ਦੇ ਦਰਦ ਦਰ ਦੇ ਉੱਪਰ ਦਵਾਰ ਉਹਨਾਂ ਦੇ ਦਰਵਾਜ਼ੇ ਉੱਪਰ ਜਾ ਕੇ ਇਸ ਕੀਮਾ ਦੇ ਰਹੇ ਆ ਇਸ ਕਰਕੇ ਲੋਕ ਸਾਡੇ ਨਾਲ ਜੁੜ ਰਹੇ ਆ ਇਹਨਾਂ ਨੂੰ ਇਸੇ ਗੱਲ ਦੀ ਤਕਲੀਫ਼ ਆ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਕਿਉਂ ਜੁੜ ਰਹੇ ਆ ਅੱਛਾ ਢਿੱਲੋ ਸਾਹਿਬ ਇਹਨਾਂ ਤੋਂ ਦਿੱਲੀ ਤੋਂ ਆਏ ਜਿਹੜੇ ਲੀਡਰ ਨੇ ਉਹ ਕਹਿ ਰਹੇ ਆ ਸ਼ਾਮਦਾਨ ਦੰਡ ਭੇਜ ਦੇ ਵਰ 2027 ਲੱਗਦਾ ਉਹ